ਦਾਦੀ ਨੂੰ ਵਿਖਾ ਨਾ, ਦਾਦੀ ਨੂੰ
ਸੋਹਣੀ।
ਕਹ ਦਾਦੀ ਆਈ ਕਹਿ ਦੋ ਨਾ। ਲੈ, ਇਹ 'ਚ ਤੇ ਦੁੱਧ ਤੇ ਹੈ ਨਹੀਂ। ਦਾਦੀ ਨੂੰ ਵਿਖਾ ਦੋ ਪੁੱਤ, ਦਾਦੀ ਨੂੰ ਵਿਖਾ ਦੋ।
ਆ ਨਾ ਆ ਵੀ।
ਦਾਦੀ ਨੂੰ ਵਿਖਾਓ, ਕਹ ਦਾਦੀ ਆਈ ਆਈ, ਕਹਿ ਸੋਹਣੀ ਆ। ਆ ਵੀ ਦਿਖਾ ਦੋ, ਆ ਵੀ। ਕਹਿ ਦਾਦੀ ਆ, ਇਹ ਵੀ ਦੇ ਦਿਓ ਦਾਦੀ ਨੂੰ, ਦਾਦੀ ਨੂੰ ਦੇ ਦਿਓ। ਠੀਕ ਆ, ਮੈਂ ਡਿਜ਼ਾਈਨ ਆ ਸੋਹਣਾ ਹੈ। ਹਾਂ।
ਆ ਇਹਨਾਂ ਨੇ ਲਿਆਂਦਾ ਪਰਫਿਊਮ।
ਆ ਮੈਂ ਲਿਆਂਦਾ ਪਰਫਿਊਮ, ਲਿਆਂਦਾ ਮੈਂ ਆ ਪਰਫਿਊਮ ਲਿਆਂਦਾ। ਇਹ ਪਤਾ ਨਹੀਂ ਕਿੰਨੇ ਦੀ ਆਈ ਸੰਦੀਪ ਇਹ ਬੋਤਲ? ਪਤਾ ਨਹੀਂ ਕਿੰਨੇ ਦੀ ਆਈ। ਮੈਂ ਸਾਰੇ ਪੈਸੇ ਕਿੰਨੇ ਦਿੱਤੇ ਸੀ ਭਲਾ?
ਉਹੀ ਹੈ ਨਾ।
2500 ਰੁਪਏ ਦਿੱਤਾ ਇਹ ਸਾਰੇ ਸਮਾਨ ਦਾ।
ਆ ਵੀ ਇਹਨਾਂ ਨੇ ਲਿਆਂਦਾ।
ਆਹ ਪਰਫਿਊਮ ਮੇਰਾ 450 ਦਾ ਕਿੰਨੇ ਦਾ ਆਇਆ ਜੀ ਆਹ ਪਰਫਿਊਮ ਮੇਰਾ? ਤੇ ਜਿਹੜੀ ਚੀਜ਼ ਮੇਰੀ ਮੈਨੂੰ ਪਤਾ ਹੈ, ਟੋਟਲ ਆਇਆ ਉਹਨੇ।
ਇਹ ਵਧੀਆ। ਇਹ ਠੀਕ ਲੱਗਾ ਹੈ ਨਾ ਸਾਰੇ।
ਲੈ ਉਹ ਉੱਤੇ ਪਾਤਾ ਤੂੰ ਤੇ ਲਿਫਾਫੇ ਤੇ ਪੈ ਗਿਆ।
ਮੈਂ ਆਪ ਹੀ ਪਾ। ਨਹੀਂ, ਆ ਬਾਹਰ।
ਇਹ ਪਲਾਸਟਿਕ ਦੀ, ਪਰ ਇਹ ਵਧੀਆ ਚ ਲਿਆਂਦੀ ਇਹ ਵੀ।
ਕਲਰ ਵੇਖ ਲਓ।
ਆ ਇੱਕ ਆ ਤੇਰੇ ਜੋਗੀ ਲਿਆਂਦੀ ਇਹਨੇ।
ਮੈਂ ਆਪਣੇ।
ਵੇਖ ਲੈ, ਪਸੰਦ ਆ ਹੈ, ਵਧੀਆ ਚ ਆ। ਸਹੀ ਹੈ ਹੈਂ?
ਠੀਕ।
ਉਹੀ ਰੰਗ ਕਿ ਹੋਰ ਵਾਈ?
ਉਹ ਪਿੰਕ ਵਾ ਤੁਹਾਡੀ।
ਹੋਰ ਇਹ
ਵਿਖਾਵਾਂ?
ਹਾਂ, ਲਾ ਦੋ, ਲਾ ਦੋ, ਨੇਲ ਪੇਂਟ ਲਾਓ ਨਾ, ਨਹੁੰ ਤੇ ਲਾਓ, ਨੇਲ ਤੇ ਲਾਓ। ਵੇਖਿਓ, ਆ ਰੱਖਤੀ ਇੱਥੇ। ਚਲੋ ਲਾਓ, ਲਾਓ, ਲਾਓ। ਸੁੱਕੀ ਆ, ਸੁੱਕੀਆਂ ਰੱਖੀਆਂ ਇਹਦੇ ਵਾਸਤੇ।
ਮਿਲ ਜਾਣੇ ਕਹਿੰਦੇ ਕੱਲ ਨੂੰ।
ਦਾਦਾ ਵੇਖਣੇ ਡੇ ਨਾ, ਉਹ ਵੇਖਿਆ ਨਹੀਂ ਦਾਦਾ ਤੇ ਆਪ ਬੋਤਲਾਂ ਚੁੱਕੀ ਫਿਰਨ ਡਿਆ।
ਆ ਵੇ ਦਾਦਾ ਨੂੰ ਕਿਸ ਤਰ੍ਹਾਂ ਬਿਠਾ।
ਉਹ ਲੈ, ਰੋਣ ਡਿਆ ਵੀ ਉਹ ਵੇਖ ਲਾ। ਸੋਹਣੀ ਐ ਜੀ, ਵੇਖੋ ਬੋਤਲ ਲੈ ਕੇ ਆਇਆ।
ਉਹ ਸੋਹਣੀ, ਉਹ ਨਵੀਂ ਗੁਟਕਾ 1 2 3 4 5 6 7 8 9।
ਪਾਣੀ ਪੀ।
ਮੰਮੀ, ਤੈਨੂੰ ਮੈਂ ਕੰਮ ਕਿਹਾ ਸੀ ਇੱਕ ਭਲਾ, ਜੋ ਡੈਡੀ ਆਊਗਾ ਹੈਂ।
ਦੂਜੀ ਨੂੰ ਕਹਿੰਦੀ ਖੱਬੇ ਚ।
ਖੋਬੇ 'ਚ ਪੂਰੀ, ਜਦੋਂ ਉੱਥੇ ਸੱਪ ਫਿਰਦੇ ਇੰਨੇ ਨੇ ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ।
ਹੁਣ ਤੇ ਸਗੋਂ ਉੱਥੇ ਜਾ ਕੇ ਘਰ ਨੂੰ ਚੜਿਆ ਹੋਣਾ ਤੇ ਮਾੜਾ ਜਿਹਾ ਨਾ ਪਿਆ ਕਰ ਜ਼ਿਆਦਾ।
ਹਾਂ, ਥੋੜਾ ਦਬਕਾ ਮਾਰ, ਇਹਨੇ ਭੋਲੇ ਪਾਨਾ ਥੋੜੀ ਕਹੀਦਾ ਹੈ।
ਚੰਗਾ ਕਹਿਣਾ ਹੁਣ ਮੈਂ ਤੈਨੂੰ ਦੇਣਾ।
ਉੱਥੇ ਉਹ ਜਿਹੜੀ ਉਹ ਮੱਕੀ ਜੀ ਕੱਢ ਦਿੱਤੀ ਕਿ ਨਹੀਂ?
ਐਵੇਂ ਗੰਦ ਖਾਨਾ ਜਿਹਾ ਪਾਇਆ ਆ ਕੇ ਉੱਥੇ।
ਐ ਛੰਡੀਆਂ ਵੀ ਨੀ ਲੱਗੀਆਂ, ਪਰ ਲਾਈਆਂ ਉਹਦਾ ਵਧੀਆ ਸੀ,
ਉਹ ਨਿਕਲਿਆ ਹੀ ਕੱਖ।
ਆਹ ਚੰਗਾ ਸਗੋਂ ਗਾਂਹ ਤੇ ਬੀਜੂਗਾ ਤਾਂ ਨਾ ਨਾ ਚੰਗਾ ਨਹੀਂ ਨਿਕਲੀਆਂ।
ਜਿਹੜੇ ਫੁੱਲੇ ਜੇ
ਮੈਂ ਤਾਂ ਕਹਿੰਦਾ ਜਿਹੜੇ ਪੰਜ ਦਾਣੇ ਉਹ ਵੀ ਨਹੀਂ ਨਿਕਲਣੇ।
ਚਾਰ ਪੰਜ ਦਾਣੇ ਨਿਕਲੇ।
ਹੈਂ?
ਆਹੋ, ਉਹ ਜਿਹੜੇ ਉਧਰ ਭੁੰਨੇ।
ਅੱਛਾ ਅੱਛਾ।
ਪਰ ਸਬਜ਼ੀਆਂ ਲਾਉਣ ਦਾ ਫਾਇਦਾ ਨਹੀਂ, ਅਸੀਂ ਤਾਂ ਸਾਰਿਆਂ ਨੂੰ ਦਿੰਦੇ ਹਾਂ ਵੰਡ ਕੇ।
ਆਹ ਆਹ ਫਾਇਦਾ ਨਹੀਂ ਕੋਈ, ਅਸੀਂ ਤੇ ਵੰਡਦੇ ਹੀ ਆ, ਅਸੀਂ ਸਾਰਿਆਂ ਨੂੰ ਵੰਡਦੇ ਆ।
ਸਬਜ਼ੀ ਲਾਉਣ ਦਾ ਵੀ ਨੀ ਜ਼ਿਆਦਾ।
ਲੈ ਵੀ ਅੱਜ ਬਣ ਗਈ ਕੜ੍ਹੀ।
ਮੈਨੂੰ ਤਾਂ ਨਾ ਬਸ ਆਹ ਆਰੇ ਲਾਇਆ ਹੁੰਦਾ ਕੁੜੀ ਨੇ ਬਸ, ਪਾਪਾ ਪਾਪਾ ਪਾਪਾ। ਵੇਖ ਲੈ ਸੁੱਤੀ ਟੌਰ ਆ ਗਏ। ਉਹ ਲੱਗੀ ਤੀਆਂ ਲੱਗੀਆਂ ਨੇ। ਕਮਾਲ ਪੁੱਤ ਮੇਰਾ। ਲੈ ਵੀ ਪਿਆਰ ਹੁੰਦਾ ਵੀ ਮੇਰੀ ਧੀ ਮੇਰੇ ਕੋਲ ਆ ਤੇ ਜਾਂਦੀ ਨਾ। ਮੇਰੇ ਕੋਲ ਕੁੱਟ ਵੀ ਖਾਂਦੀ, ਮਸਾਲਾ ਖਾਂਦੀ ਕਿਸੇ ਵੇਲੇ। ਜਦੋਂ ਗਾਰੇ 'ਚ ਹੱਥ ਮਾਰਦੀ ਜਾਂ ਕਲੀ ਖਾਂਦੀ, ਫਿਰ ਮੈਂ ਦਬਕੇ ਮਾਰ ਦਾਂਗੇ। ਫਿਰ ਭੱਜੀ ਜਾਂਦੀ ਮੰਮੀ ਕੋ, ਆਪਣੀ ਕੋ, ਦਾਦਾ ਕੋ, ਦਾਦੀ ਕੋ। ਚੁਕੰਦਰ ਮੈਂ ਕੱਟ ਲਈ ਤੇ ਨਾਲ ਖੀਰਾ ਥੋੜ੍ਹਾ ਕੱਟਿਆ। ਬੜਾ ਵੱਡਾ ਖੀਰਾ ਕੱਟਿਆ, ਦੋਵਾਂ ਜਣਿਆਂ ਖਾਣਾ, ਮੈਂ, ਮੰਮੀ ਨੇ, ਸੰਦੀਪ ਨੇ, ਤਿੰਨ ਜਣਿਆਂ ਫਿਰ ਡੈਡੀ ਨੇ ਖਾ ਲਿਆ। ਮੰਮੀ ਹੁਣ ਥੋੜੀ ਠੀਕ ਆ ਇਹਦੇ ਨਾਲ ਤੇ ਤਾਂ ਹੀ ਕਰਕੇ ਨਾ ਫੇਰ ਸੰਦੀਪ ਕਹਿੰਦੇ ਇੱਕ ਵਾਰੀ ਭਾਫ ਦੇ ਦਈਏ। ਇਹਦੇ ਨਾਲ ਤਾਂ ਜਲਦੀ ਫਰਕ ਪੈ ਗਿਆ ਮੰਮਾ ਨੂੰ ਜ਼ੁਕਾਮ ਦਾ। ਡੈਡੀ ਚੱਲੇ ਦਵਾਈ ਲੈਣ ਵਾਸਤੇ ਹਰਗੁਣ ਦੀ। ਹਰਗੁਣ ਠੀਕ ਨਹੀਂ ਆ, ਹੋ ਜਾਂਦੀ। ਹਾਂਜੀ, ਬਾਏ ਬਾਏ ਕਰ ਦੋ ਪਾਪਾ ਨੂੰ। ਅੱਜ ਠੀਕ ਨਹੀਂ, ਰਾਤੀ ਨੇ ਬੁਖਾਰ ਬੜਾ ਆਇਆ ਸੀ ਇਹਨੂੰ। ਲੈ ਇਹਨੂੰ ਗਿਆ ਏ? ਲੈ ਠੀਕ ਨਹੀਂ ਅੱਜ ਵਿਚਾਰੀ। ਬਾਏ ਬਾਏ ਬਾਏ, ਚੱਲ ਜਾ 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 ਚੱਲ ਜਾ। ਮੰਮੀ ਮੇਰੀ ਵਿਚਾਰੀ ਪਤਾ ਨੀ ਕੀ ਸੋਚਣ ਡਈ, ਮਾਤਾ ਵੀ ਨੀ ਠੀਕ, ਨਾ ਹਰਗੁਣ ਤੇ ਨਾ ਮਾਤਾ, ਦੋਵੇਂ ਜਾਣੇ ਨੀ ਠੀਕ ਹੈਗੇ। ਹੱਸਦੀ ਰਿਹਾ ਕਰ, ਭਾਵੇਂ ਨਹੀਂ ਵੀ ਠੀਕ, ਹੱਸਦੀ ਰਿਹਾ ਕਰ, ਖੁਸ਼ ਰਿਹਾ ਕਰ। ਇੱਕ ਵਾਰੀ ਕਰਦੇ ਇਹਦਾ ਕਰਦੇ ਮੇਰੇ ਵਾਂਗੂ। ਉਹ ਉੱਥੋਂ ਲੱਗ ਗਿਆ ਬਾਹੂ ਨੂੰ, ਉੱਥੋਂ ਲੱਗ ਗਿਆ ਬਾਹੂ ਨੂੰ, ਬਾਹੂ ਨੂੰ ਉੱਥੋਂ ਲੱਗ ਗਿਆ ਸੀ ਰਾਜੇ ਨੂੰ। ਇਹ ਕੀ ਲਿਆ? ਇਹ ਕੀ ਲਿਆ ਸੀ? ਆਏ ਮੇਰਾ ਮੇਰਾ, ਇਹ ਕਿੱਥੋਂ ਲਾਇਆ? ਖਲੋਂਦਾ ਵਾ?
ਸੋਹਣਾ ਹੀ ਸੋਹਣਾ।
ਆਈ ਦੰਦੀ ਵੱਢੂਗਾ।
ਕਹਿ ਨਹੀਂ।
ਇਹ ਕਿੰਨੇ ਲੈ ਕੇ ਦਿੱਤਾ, ਦਾਦਾ ਨੇ ਕਿ ਮੰਮਾ ਨੇ? ਮੰਮਾ ਨੇ। ਆਏ ਨਹੀਂ ਕਿਤੇ, ਨਹੀਂ ਕਿਤੇ ਰਾਜਾ। ਦਵਾਈ ਲੈ ਆਏ ਸੰਦੀਪ ਨੇ। ਕਿਤੇ ਬੁਖਾਰ ਹੈਗਾ? ਹਾਂ, ਰਾਤੀ ਤੇ ਜ਼ਿਆਦਾ ਸੀ ਕਿ ਨਹੀਂ? ਹਾਂ, ਸਮਾਨ ਲਿਆ, ਲਿਖ ਹੈ। ਕੀ ਕੀ ਲਿਖਿਆ ਵਾ?
ਲੈ ਲੈ ਬਦਾਮ, ਕਾਜੂ, ਸੌਗੀ, ਮੂੰਗਫਲੀ, ਖੰਡ।
ਗੁੰਗੀ ਕਿਹੜੀ ਹੈ?
ਜਿਹੜੀ ਜ਼ਬਾਨ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਚੱਲੇ ਆਪਾਂ ਪੰਜੀਰੀ ਦਾ ਸਮਾਨ ਲੈਣ ਵਾਸਤੇ, ਜਿਹੜਾ ਕਿ ਕਿਰਨ ਦੀਦੀ ਵਾਸਤੇ ਬਣਾਉਣੀ ਆ, ਉਹਦੇ ਵਾਸਤੇ ਸਮਾਨ ਲੈਣ ਵਾਸਤੇ ਚੱਲੇ ਆ। ਸਾਰਾ ਸਮਾਨ ਲਿਖ ਲਿਆ, ਨੋਟ ਕਰ ਲਿਆ ਤੇ ਹੁਣ ਮੈਂ ਤੇ ਡੈਡੀ ਚੱਲੇ ਆ ਆਪਣੇ ਇੱਥੇ ਗੁਰਦਾਸਪੁਰ ਰੋਡ ਤੇ। ਸੋ ਚੱਲਦੇ ਆ। ਬਾਹਰ ਚੱਲ ਗਈ ਬਾਹਰ। ਆਵਾਜ਼ਾਂ ਮਾਰਨ ਦੀ ਆਵਾਜ਼ਾਂ।
ਆ ਗਈ।
ਚੱਲ ਅੰਦਰ।
ਕੱਲੀ ਨਹੀਂ, ਕੱਲੀ ਨਹੀਂ ਜਾਂਦੀ।
ਕੱਲੀ ਨਹੀਂ ਜਾਂਦੀ ਵੀ। ਚੱਲ।
ਜਦੋਂ ਮਗਰੋਂ ਦੌੜ
ਪੈਸੇ ਸੁੱਟ ਤੇ। ਮੰਮਾ ਆ ਦਾਦੀ ਨੇ ਕਿਹਾ ਮੇਰੇ ਨਾਲ ਚੱਲ, ਦਾਦੀ ਨੇ ਕਿਹਾ ਮੇਰੇ ਨਾਲ ਚੱਲ ਜਾ। ਪੈਸੇ ਦਾਦੀ ਨੂੰ ਦਊਂਗੇ ਤੇ ਤਾਂ ਹੀ ਨਾਲ ਜਾਊਗੀ ਕੋਈ।
ਉਰੇ ਆ ਲੈ ਚੀਜ਼ੀ ਦਵਾਂ।
ਲੈ ਗੁੱਸਾ ਹੀ ਬੜਾ ਵਾ ਤੇ ਜਾ ਜਾ ਚੀਜ਼ੀ ਲੈ ਆ ਦਾਦੀ ਕੋ, ਜਾ ਜਾ ਚੱਲ ਜਾ ਮਗਰ। ਜਾ। ਉਹਨੇ ਸਾਰਾ ਖਲਾਰਾ ਪਾ ਦੇਣਾ ਵਾ।
ਡੰਮ ਜਾ, ਚੱਲ ਜਾ ਇੱਥੋਂ।
ਆ ਚੁੱਕਦੇ ਜਾ ਰਹੇ ਸਾਰੇ ਚੁੱਕਦੇ। ਚੱਲ ਬਾ।
ਕੀ ਰਹਿਣ ਦਿੱਤਾ ਉਹਨੇ ਤੇ ਸੁੱਤਰ।
ਉਹ ਅੰਦਰੋਂ ਹੋਰ ਲੈ ਆਇਓ। ਬਾਏ। ਆ ਗਈ ਮੂੰਗੀ, ਮੂੰਗੀ ਮੂੰਗੀ ਆ ਆਪਣੀ ਖੰਡ ਆ।
ਹੂੰ। ਹੂੰ।
ਅੱਧਾ ਸਮਾਨ ਸਾਡਾ ਨਿਕਲ ਆਇਆ। ਆ ਦੇਸੀ ਘਿਓ ਕਿਲੋ।
ਹੂੰ, ਕਿਲੋ ਮੈਂ ਖੰਡੀ।
ਆ ਬਾਕੀ ਕਿਲੋ ਸਾਡੇ ਕੋਲ ਹੈਗਾ ਘਰੇ। ਆਹ ਆਲੂ ਬੁਖਾਰੇ ਨਵੀਂ ਵੈਰਾਈਟੀ ਆਈ 100 ਰੁਪਈਏ। ਤੇ ਇੱਕ ਨਾਲ ਡੱਬੀ ਲੈ ਲਈ ਮੰਮੀ ਹੁਣਾਂ ਵਾਸਤੇ ਕੇਬੀ ਫਲ ਦੀ। ਮੰਮੀ ਦੇ ਫੇਵਰੇਟ ਦਾ ਗੱਬੂ ਕੁਛ ਆਇਆ। ਸਮਾਨ ਅੱਗੇ ਰੱਖ ਲਿਆ ਵਾ, ਸਮਾਨ ਸਾਰਾ ਲੈ ਲਿਆ। ਮੰਮੀ ਖਾਣ ਦੇ ਕੇਬੀ। ਮੰਮੀ ਕਹਿੰਦੀ ਉਹ ਖਾਣਾ ਪੀਸ। ਉਹ ਖਾਣ ਦੀ।
ਠੀਕ ਹੈ।
ਉਹ ਮੇਰੇ ਪੁੱਤ ਚੀਜ਼ੀ ਖਾਂਦਾ। ਅੱਜ ਹੋਰ ਲੈ ਦਾਦੀ ਕੋ ਆ ਜਾ, ਹੋਰ ਲੈ ਚੀਜ਼ੀ ਲੱਲਾ ਹੋਰ। ਇਹਨਾਂ ਨਾ ਖਰਾਬ ਕਰਕੇ ਸੁੱਟਣਾ, ਥੋੜਾ ਦੇ ਦੇ ਕੱਟ ਕੇ।
ਲੈ ਲੈ। ਸਾਰੇ ਨਾ।
ਕਾਇਮ ਖਾਂਦਾ ਖਾਂਦਾ ਕਾਲੀ ਨਾ ਕਰੇ। ਕੀ ਲੈਣਾ ਹੈ? ਉਹ ਦੇ ਦਿੰਦੇ, ਦੇ ਦਿੰਦੇ, ਦੇ ਦਿੰਦੇ। ਪਹਿਲਾਂ ਪਾਰੀ ਕਰ ਫਿਰ ਦਿੰਦਾ। ਆ ਹਾਂਜੀ, ਉਹ ਨਹੀਂ ਲੈਣਾ ਮੈਂ, ਉਹ ਨਹੀਂ ਲੈਣਾ। ਚੱਲ ਦਿੰਨਾ ਮੈਂ ਰੋਜ਼। ਸੰਦੀਪ ਲਾਉਣ ਦੇ ਪੱਗਾਂ ਤੇ ਮੈਂ ਵੀ ਗੈਸ ਏਸੀ ਥੱਲੇ ਰੱਖ ਲਿਆ ਵਾ। ਮੈਂ ਰਮਾਨ ਨਾਲ ਸੌਖਾ ਰਹੂਗਾ ਕੰਮ। ਇਹ ਕਿੱਥੇ ਰੱਖਾਂ ਬਿਸਕੁਟ? ਬਿਸਕੁਟ ਆਹ ਵਾਲਾ ਲੈਂਦਾ ਸਮਾਨ। ਆਹ ਕਮਰ ਕੱਸ, ਇਹ ਪਾਈਆ ਪਾਈਆ ਵਿਖਾਣੀ ਆ। ਜੁੱਟ ਲਿਆਂਦਾ ਆ, ਖਸਖਾਸ ਲਿਆਂਦੀ ਆ, ਖਸਖਾਸ ਲਿਆਂਦੀ ਮਿੱਠੀ ਬੜੀ ਇੰਨੀ ਕੁ ਹਨਾ, ਬੜੀ ਆ।
ਖੰਡ ਵੀ ਕਿੱਲੋ ਹੀ ਖਾਣੀ। ਇਹ ਘਰੇ ਥੋੜੀ ਹੈ ਹਨਾ।
ਇਹ ਥੋੜੀ ਲਿਆਂਦੀ ਡੈਡੀ ਨੇ, ਥੋੜੀ ਲਈ। ਆ ਮੂੰਗੀ ਠੀਕ ਆ?
ਕਿੰਨੀ?
ਮੂੰਗੀ ਜਿੰਨੀ ਤੂੰ ਕਹੀ ਸੀ 2 ਕਿਲੋ। ਆ ਦੇਸੀ ਘਿਓ ਕਿਲੋ ਤੇ ਕਿਲੋ ਆਪਣੇ ਕੋਲ ਘਰੇ ਹੈਗਾ ਦੇਸੀ ਘਿਓ, 1.5 ਕਿਲੋ ਹੋਣਾ ਘਰੇ, 1.5 ਕਿਲੋ ਥੋੜਾ ਘੱਟ ਹੋਣਾ। ਆ ਜਿੰਨੇ ਤੂੰ ਕਹੇ ਆ, 250 ਗ੍ਰਾਮ ਪਾਈਆ। ਆ ਵੀ ਕਿੰਨੀ ਆ ਪਾਈਆ? ਕਿੰਨੀ ਆ ਪਾਈਆ ਹੋਣੀ ਮੇਰੇ ਹਿਸਾਬ ਨਾਲ ਵੀ ਪਾਈਆ। ਆ ਵੀ ਪਾਈਆ ਹੀ। ਮੇਵੇ ਕਹਿੰਦੇ, ਮਣੱਕੇ ਜਿਹਨੂੰ ਕਹਿੰਦੇ, ਪਾਈਆ ਹੀ। ਗੁੰਦਾਂ ਗੁੰਦਾਂ ਇਹ ਵਾਲੀਆਂ।
ਬਦਾਮ ਪਾਈਆ, ਛੁਹਾਰੇ ਇਹ ਪਾਈਆ
ਫੜ ਅੰਦਰ ਰੱਖਿਆ।
ਤੇ ਖੰਡ ਲਿਆਂਦੀ ਆ, ਬੂਰਾ ਖੰਡ ਲਿਆਂਦੀ ਕਿਲੋ।
ਕਿਲੋ ਕਿਲੋ ਬੜੀ।
ਉਹਨੇ ਆਪ ਹੀ ਕਿਹਾ, ਕਹਿੰਦਾ ਕਿਲੋ। ਉਹਨੇ ਆਪ ਹੀ ਕਿਹਾ ਵਾ ਕਿ ਬੰਦੇ ਨੇ, ਉਹ ਅੰਕਲ ਨੇ। ਤੇ ਉਹ ਲਿਆਂਦਾ ਵੇਸਣ ਤੇ ਕਿਲੋ ਖੰਡ। ਠੀਕ ਆ ਜੀ। ਤੇ ਇਹ 'ਚ ਰਹਿ ਗਏ ਹੁਣ ਫੁੱਲ ਮਖਾਣੇ, ਉਹ ਆਪਾਂ ਲੈ ਆਵਾਂਗੇ। ਉਹ ਚੇਤਾ ਭੁੱਲ ਗਿਆ ਮੈਨੂੰ ਲਿਆਉਣ ਦਾ, ਉਹ ਲੈ ਆਵਾਂਗੇ ਬਸ। ਤੇ ਆਹ ਕਾਜੂ ਵੀ ਲਿਆਂਦੇ ਆ, ਇਹ ਟੋਟਾ ਹੀ ਲੈਣ ਦੇ ਮਿਲ ਗਏ ਸੀ। ਆ ਵੇਖੋ, ਇੱਕ ਜੁੱਟ। ਲੈ ਵੀ ਮੂੰਗੀ ਮੰਮੀ ਲੱਗੇ ਭੁੰਨਣ। ਪਹਿਲਾਂ ਇਹ ਭੁੰਨ ਕੇ ਤੇ ਫਿਰ ਇਹਨੂੰ ਪਿਹਾ ਕੇ ਲਿਆਉਂਗਾ ਮੈਂ।
ਉਹ ਪੀ ਦਿੰਦੇ ਆ। ਇਹ 12 ਜੀ ਆ ਗਏ।
ਆਹ ਗੈਸ ਚੁੱਲ੍ਹਾ ਬਦਲ ਦਿੱਤਾ ਹੈ, ਪਹਿਲਾਂ ਆਹ ਵਾਲਾ ਲਗਾਇਆ ਸੀਗਾ, ਪਹਿਲਾਂ ਦੂਸਰਾ ਲਗਾਇਆ ਸੌਰੀ, ਫਿਰ ਆਹ ਵਾਲਾ ਲਿਆ ਕੇ ਲਾਇਆ।
ਥੱਲੇ ਨਾ ਜਾਈਓ, ਥੱਲੇ ਬਹੁਤ ਗਰਮ ਹੀ।
ਇਹ ਕਾਰਨ ਕੀ, ਮੰਮੀ ਲੱਗੇ ਚਲਾਉਣ ਤੇ ਉਹ ਕਿਤੇ ਪੁਰਾਣਾ ਸੀਗਾ ਤੇ ਉਹ ਸਹੀ ਨਹੀਂ ਹੈਗਾ। ਅਸੀਂ ਆਖਿਆ ਨਹੀਂ ਸਹੀ ਆ। ਉਹ ਅੱਗ ਨਿਕਲੀ ਲੈ ਵੀ ਇੱਥੋਂ ਬੜੀ ਪਿੱਛੇ ਤੱਕ, ਇੰਨੀ ਤੱਕ ਅੱਗ ਨਿਕਲੀ। ਮੰਮੀ ਲੱਤਾਂ ਲੁੱਤਾਂ ਸੜ ਜਾਣੀਆਂ ਵਿਚਾਰੀ ਦੀਆਂ, ਬਚਾਅ ਹੋ ਗਿਆ ਉੱਦਾਂ, ਪਰ ਮਹਾਰਾਜ ਦੀ ਕਿਰਪਾ ਨਾਲ ਬਚਾਅ ਹੋ ਗਿਆ। ਉਹ ਵੇਖੋ, ਉਹ ਰਸਤਾ ਉਹ ਜਿਹੜਾ ਕੱਢ ਗਿਆ, ਉਹ ਪਿਆ ਹੈ, ਉਹ ਤੇ ਨਹੀਂ ਲਾਇਆ ਭਰਾ ਮੁੜ ਕੇ।
ਸਾਫ਼ ਹੋ ਗਿਆ।
ਹਾਂ, ਮੰਮੀ ਦੇ ਨਾਲ ਥੋੜੀ ਕਰਾ ਦਈਏ ਮੈਂ ਕਿਹਾ ਹੈਲਪ। ਮੰਮੀ ਖਾ ਰਹੇ ਹੁਣ ਰੋਟੀ ਤੇ ਹਰਗੁਣ ਸਾਡੀ ਉੱਠ ਖਲੋਤੀ ਆ, ਉਹ ਦੇਖੋ।
ਆ ਲੈ ਪਾਣੀ।
ਤੇ ਸੰਦੀਪ ਕਰ ਰਹੀ ਮੇਰੇ ਕੱਪੜੇ ਕੁਪੜੇ ਜੋ ਉਹ ਡੇਈ ਅਲਮਾਰੀ ਸਾਫ਼ ਕਰਨ ਦੀ, ਉਹ ਬੜੀ ਗੰਦੀ ਹੋਈ ਸੀ।
ਥੱਲੇ ਨਾ ਜਾਈਂ, ਥੱਲੇ ਗਰਮ ਹੋਣੀ, ਗਰਮ ਬਣਾਈ ਆ ਤੇ ਬਹੁਤ ਹੁੰਦਾ ਜੀ।
ਕੀ ਹੈ? ਚਲੋ ਜੀ, ਲੈ ਵੀ ਆਂਟੀ ਜੀ, ਪਹਿਲੇ ਜ਼ਮਾਨੇ 'ਚ ਇਹਨੂੰ ਕਹਿੰਦੇ ਗੁੰਗੀ ਕਹਿੰਦੇ ਸੀ ਤੇ ਹੁਣ ਜੀ ਕਹਿਣ ਲੱਗੇ ਮੂੰਗੀ।
ਆਪਣੀ ਕੁਰਸੀ ਤੇ ਬਹਿ ਹਾਂ ਸਗੋਂ।
ਚਲੋ,
ਸ਼ਾਬਾਸ਼, ਮੇਰੀ ਧੀ ਬੜੀ ਚੰਗੀ ਆ। ਹੁੰਦਾ ਨਾ ਚੱਕੂ ਲਿਆਉਂਦਾ ਕੁਛ।
ਕੋਸਾ ਵੀ ਆ ਗਏ ਨੇ, ਕਰ ਰਹੇ हैं सफाई। Very good. आपको 50,000 नहीं, 1.5 लाख रुपया देना चाहिए।
ਕੀ ਕਹਿੰਦੇ ਹੋ? ਸਾਰਾ ਹੀ ਆ।
ਕੀ ਕੁਛ ਨਹੀਂ ਮਿਲਣਾ, ਆ ਜਾ ਇਹਨੂੰ। ਮੈਂ ਆਖਣਾ ਵੀ ਮੂੰਗੀ ਥੋੜੀ ਠੰਡੀ ਹੋ ਜਾਏ ਫੇਰ ਹੀ ਖੜੂੰਗਾ ਵੀ, ਕੋਈ ਗਰਮ ਬੜੀ ਹੈ ਨਾ, ਲਫਾਫਾ ਹੱਥ 'ਚ ਰਹਿ ਜੇ ਤੇ ਮੂੰਗੀ ਘਰੇ ਪਈ ਹੋਵੇ।
ਤੇ ਉਹ ਵੀ ਲਿਆ ਜਾਓ ਡਰਮੀ ਜੀ, ਉਹਦੇ ਚ ਪਾ ਕੇ ਲੈ ਆਇਓ।
ਕਿਹੜੀ ਡਰਮੀ 'ਚ?
ਮੇਰੇ ਵਾਲੀ।
ਅੱਛਾ, ਉਹ 'ਚ ਪਾ ਦੋ। ਆਹੋ, ਨਹੀਂ ਤੇ ਕਹਿੰਦੀ ਡਰਮੀ 'ਚ ਪਾ ਕੇ ਲੈ ਜਾ।
ਕੀ?
ਸਹੀ ਗੱਲ ਹੀ ਹਨਾ ਲੜ ਜੀ।
ਫਿਰ ਤੈਨੂੰ ਜਾਣਾ ਪੈਣਾ ਸਕੂਟੀ ਸਕਾਟੀ ਤੇ ਨਹੀਂ
ਆਹੋ।
ਐਕਟਿਵਾ ਥੱਲੇ ਜਾਣਾ ਵੀ ਨਾ।
ਰੱਖਣ ਜਾਣਾ।
ਅਗਲੇ ਬੰਨੇ ਆ ਜਾਣੀ ਬੜੀ ਵਧੀਆ।
ਉਹਨੇ ਚਲ ਜਾਣੀ ਉਸੇ ਵੇਲੇ ਗਰਮ।
ਆਹੋ, ਉਹ ਅਗਲੇ ਬੰਨੇ ਆ ਜਾਣੀ ਸਗੋਂ ਬੜੀ ਵਧੀਆ।
ਉਹ ਤੇ ਛੇਤੀ ਹੋਣੀ।
ਚੁੱਕਦੇ ਹੁਣ ਇਹਦੇ ਵਿੱਚੋਂ ਨਾ ਡਰਮੀ ਕੱਢ ਲਾਂਗੇ ਆਪਾਂ ਆਪਣੇ ਬੈੱਡ ਚੋਂ। ਆਹ ਡਰਮੀ ਠੀਕ ਆ ਵੀ, ਕਿਉਂਕਿ ਇਹਦੇ ਵਿੱਚ ਸੰਦੀਪ ਦੀ ਪੰਜੀਰੀ ਆਈ ਸੀ ਇਹਦੇ ਵਿੱਚ, ਤੇ ਇੱਥੇ ਹੁਣ ਮੂੰਗੀ ਭਿਆ ਕੇ ਲੈ ਆਉਂਦੇ ਆ।
ਕੱਪੜਾ ਨਹੀਂ ਤੇ ਹਾਂ। ਚੱਲ ਪਾ ਦੇ।
ਕੀ ਆਂਦੀ ਹੈ ਦਾਦੀ?
ਆਂਦੀ ਕੁੱਤਾ ਚੱਲਦਾ ਈ।
ਤੈਨਾਂ ਤਾਂ ਨਾ ਉੱਤੇ ਮੈਂ ਲਾਦੇ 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 ਹੌਲੀ ਹੌਲੀ ਕਰਕੇ।
ਕਾਲੀ ਨਾ ਪਾਇਆ।
ਚੱਲ ਲੈ ਜਾਓ।
ਅੱਛਾ।
ਕੜਛੀ ਦਿਓ ਮੈਨੂੰ।
ਦਾਦੇ ਨੇ ਸੁਣੀ ਨਹੀਂ ਆਵਾਜ਼, ਆਵਾਜ਼ ਦੇ।
ਹਾਂਜੀ।
ਸੁਣੀ ਨਹੀਂ ਉਹ ਵੀ ਆਵਾਜ਼ ਦੇ ਦਾਦੇ ਨੂੰ।
ਹਾਂਜੀ। 10 10।
ਆਂਟੀ ਕਾ ਛੁਹਾਰੇ ਦੇ ਚ ਗਿਟਕਾਂ ਕੱਢਣ ਦੇ। ਲੈ ਵੀ ਮਿੱਤਰਾ, ਕਿੰਨੀ ਵਾਰੀ ਕਰਨੀ ਪੈਂਦੀ ਪਾਊਡਰ ਬਣ ਜਾਂਦਾ? ਤਿੰਨ ਚਾਰ ਵਾਰੀ। ਅੱਛਾ ਅੱਛਾ। ਮੂੰਗੀ ਭਿਆ ਕੇ ਸੇਠ ਹੋਣੀ ਜਾ ਰਹੇ ਘਰੇ ਹੁਣ। ਲੈ ਵੀ ਸੁੰਡ ਵੀ ਲੈਣ ਦੀ ਆ, ਮਗਜ ਵੀ ਲੈਣ ਦੇ ਤੇ ਫੁੱਲ ਮਖਾਣੇ ਵੀ ਲੈਣ ਦੇ। ਚੀਚੀ ਆ ਤੇਰੇ ਵਾਸਤੇ, ਚੀਚੀ ਆ। ਲੈ ਅਰਬੀ ਵੀ ਲੈਣ ਦੀ। ਠੀਕ ਹੋ ਗਿਆ ਜੀ।
ਅੱਛਾ।
ਇੱਕੋ ਇੱਕੋ ਹੀ ਖਿਡਾਰੀ ਆਊਟ ਹੋਇਆ ਬਸ। ਛੁਹਾਰੇ ਕਰ ਰਹੇ ਆ ਬਰੀਕ ਥੋੜੇ ਥੋੜੇ ਜਿਹੇ। ਇਦਾਂ ਦਾ ਠੀਕ ਹੈ ਗ੍ਰੈਂਡ ਜਿਹਾ।
ਹੂੰ, ਪੁੱਛ ਲਓ।
ਹੂੰ। ਹਾਂ, ਇੰਨੇ ਕੁ ਮੋਟੇ ਬੜੇ ਹੈਗੇ।
ਠੀਕ ਆ, ਇਦਾਂ ਦੇ ਹੋਣੇ ਆ।
ਹਨਾ, ਇਹ ਜਿੱਦਾਂ ਸੌਗੀ ਨਹੀਂ ਹੁੰਦੀ, ਉਦਾਂ ਦਾ ਹੋ ਗਿਆ। ਠੀਕ ਆ।
ਹਾਂ, ਠੀਕ ਆ, ਇਦਾਂ ਦਾ ਠੀਕ ਆ।
ਹਾਂ, ਠੀਕ ਆ।
ਹਾਂ, ਉੱਚੀ ਲੱਗ ਗਈ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਹੋ ਗਿਆ।
ਲੱਦਾਂ ਲੱਦਾਂ।
ਲੱਗ ਗਈ।
ਚਲੋ ਜੀ, ਲੈ ਵੀ ਖਾ ਕਿਰਨ। ਜਦੋਂ ਕੋਈ ਵੀ ਚੀਜ਼ ਪਾਉਣੀ ਨਾ, ਮੈਂ ਇਹੋ ਬੋਲਣਾ, ਖਾ ਕਿਰਨ। ਲੈ ਲੈ, ਸਹੀ ਬੋਲਣਾ ਮੈਂ ਜੀ, ਦੱਸੋ ਕੋਈ ਗਲਤ ਬੋਲਣਾ? ਕਿਰਨ ਨੇ ਖਾਣੀ ਨੂੰ ਇਹੋ ਕਹਿਣਾ।
ਵੇਸਣ ਭੁੰਨ ਲਿਆ।
ਐਵੇਂ ਹੁਣ ਵਿੱਚ ਬੋਲਣਾ ਨਹੀਂ ਹੈਗਾ, ਨਵੇਂ ਵਿੱਚ ਬੋਲੀ ਜਾਣਾ। ਉੱਥੇ ਲੰਮੇ ਪਓ, ਮੈਚ ਵੇਖੋ। ਚਲੋ ਇੰਡੀਆ ਦਾ ਮੈਚ ਆਉਣਾ। ਕਰਤਾ ਖਿਡਾਰੀ ਆਊਟ ਹੋਵੇ।
ਪੈਰ ਨਹੀਂ ਲਿਆ ਕੋਠੇ ਮੈਨੂੰ ਨਾ ਕੰਮ।
ਹਾਂ।
ਉਹਨੇ ਉਂਗਲਾਂ ਵਿੱਚ ਦੇ ਲੈਣੀਆਂ, ਦਹੀਂ ਚਾਦਰ ਬਣੀ ਆ।
ਉਹ ਤੇਰੀ
ਨਾ।
ਆ ਕੱਢਤਾ ਲੱਤ ਪਿਓ ਵਾਲਾ ਇੱਥੋਂ ਬਾਜਾਂ ਮਾਰਦੀ ਫਿਰਦੀ। ਮੈਂ ਤੈਨੂੰ ਮਾਰਨਾ ਹੀ ਹੁਣ ਜੇ ਫੜਿਆ ਤੇ।
ਡੈਡੀ ਨੂੰ ਸਤਾਉਣ ਡਈ। ਦਾਦੇ ਨੂੰ ਆਵਾਜ਼ ਦੇ।
ਕੀ ਤੈਨੂੰ ਆਂਦਾ ਏਸੀ ਹੁਣ ਲੱਗਾ।
ਏਸੀ ਲਾਣਾ ਵਾ, ਲਾਇਆ ਤਾਂ ਹੈਗਾ ਹੀ ਉਹ ਲੈ ਤੱਕ।
ਉਹ ਬਈ ਅਕਲ ਦੀ ਮੋਟੀ, ਜਿਹੜੀ ਚੀਜ਼ ਫੜਦੀ ਤੋੜ ਕੇ ਲਾਂਬੇ। ਤੂੰ ਤੋੜਦਾ ਈ।
ਦਾਦਾ।
ਤੋੜਦਾ ਆਂਦੀ,
ਹੈਂ?
ਵੱਜਣੀ ਬੜੀ ਇੱਕ
ਤੋੜਦਾ ਆਂਦੀ।
ਹਾਂ।
ਕੰਨ ਤੇ।
ਕਿਆ?
ਉਹਨਾਂ ਨੇ ਦੇਖਿਆ ਸੀ, ਭੁੰਨਿਆ ਹੀ ਨਹੀਂ ਕਦੀ ਆਪਣੇ ਆਪ ਪਾਪਾ ਨੇ।
ਉਹ ਕੋਈ ਨਹੀਂ ਭੁੰਦਾ ਯਾਰ, ਮੰਮੀ ਮੇਰੀ ਅੱਜ ਗਲਤ ਹੋ ਗਈ, ਬਸ ਐਵੇਂ ਬਦਾਮ ਭੁੰਨ ਛੜੇ ਆ।
ਕਮੈਂਟ ਕਰਕੇ ਵੇਖ ਲਈ ਵੀ ਗਲਤ ਵਾ ਕਿ ਸਹੀ ਆ ਫਿਰ ਜੇ।
ਇਹ ਥੱਲੇ ਨਾ ਉਤਰੀ।
ਨਹੀਂ, ਫਿਰ ਉਹਦੇ ਵਿੱਚ ਫਿਰ ਮਿਕਸ ਕਰੋਗੇ ਤੇ ਫਿਰ ਉਹ ਨਾ ਉਹਦੇ ਵਿੱਚ ਘਿਓ ਦੇ ਨਾਲ।
ਆ
ਫੁੱਲ ਮਖਾਣੇ ਤੇ ਬਸ ਗੁੰਦਾ ਗਾਂਦਾ ਕਰ ਲਈ ਬਸ।
ਓਹੋ, ਕੀ ਆ?
ਆ ਕਮਰ ਕੱਸ ਭੁੰਨੋ, ਚਾਰੇ ਗੁੰਦਾ ਭੁੰਨੋ।
ਹੋਈ ਉਹ ਆਪਣੇ ਮੈਟ ਵਿੱਚ ਸਿੱਧਾ ਵੇਖ ਕੀ ਹੋਇਆ।
ਕੀ ਹੋਇਆ?
ਟਿੰਡ ਵੱਜੀ ਟਿੰਡ ਮੰਜੇ ਨਾਲ।
ਕਦੀ ਕਿਤੇ ਵੱਜਦੀ ਪਤਾ ਨਹੀਂ ਟਿੰਡ, ਕਦੀ ਕਿਤੇ।
ਓਹੋ।
ਕਹਿੰਦੇ ਮੈਂ ਮਾਰੀ ਆ ਟਿੰਡ ਤੇਰੀ, ਆਪੇ ਤਾਂ ਮਾਰ ਲਈ ਆ। ਠੂਠੀ ਪਾਤੀ, ਜੁੱਟ ਜਿਹੜਾ ਰਗੜ ਕੇ ਪਾਤਾ ਆ।
ਅੱਗੇ ਬਦਾਮਾਂ ਦੇ ਵਿੱਚ ਹੈਗੇ ਨੇ।
ਥਾਲੀ ਹੈਗੀ ਆ।
ਗੁੰਦੇ ਨੇ ਵੇਖਿਆ।
ਗੁੰਦਾਂ ਲੱਗੀ ਮੰਮੀ ਹੁਣ ਕਰਨ ਉਹਨੂੰ।
ਆਹ ਮਾੜੇ ਜਿਹੇ ਵੇਖ ਲਈ ਤੇ ਗੁੰਦਾ ਕੱਢਣੀ।
ਕੀ ਲੈਣਾ ਵਾ?
ਆਈ ਫੋਨ।
ਬੜੀਆਂ ਮੋਟੀਆਂ ਮੋਟੀਆਂ ਹੋ ਗਈਆਂ।
ਇਹ ਹੁਣ ਫਿਰ ਬਰੀਕ ਫਿਰ ਹੋਣੀ ਆ।
ਹੈਂ?
ਕਿੱਡੇ ਕਿੱਡੇ ਫੁੱਲ ਹੋ ਜਾਂਦੀਆਂ ਹੁੰਦੀਆਂ।
ਨਹੀਂ, ਇਹਦੇ ਵਿੱਚ ਹੀ।
ਤੇੜਾ ਆ ਗਈਆਂ ਨਾ ਇਹਨਾਂ ਨੂੰ।
ਲੈ ਵੇਖੀ ਭਲਾ ਹੋਇਆ ਨਰਮ। ਫੜ ਲਾ ਹਾਂ, ਛੇਤੀ ਕਰ। ਵੇ ਭਲਾ। ਲੈ ਵੀ ਹੁਣ ਗਿਰੀਆਂ ਜਿਹੜੀਆਂ ਇਹ ਵੀ ਕਰ ਦਈਏ ਬਰੀਕ। ਇਹ ਕਰਦੇ ਹੁਣ ਕਾਜੂ ਗ੍ਰੈਂਡ। ਲੈ ਵੀ ਮਟੀਰੀਅਲ ਤੁਹਾਨੂੰ ਗਿਣਾ ਦਈਏ ਕਿਹੜਾ ਕਿਹੜਾ ਪਾਤਾ। ਹੁਣ ਸੁੰਡ ਜਿਹੜੀ ਆ ਉਹ ਪਾਤੀ ਸੁੰਡ।
ਸੁੰਡ ਉਹ ਪਾਉਣੀ ਅਜੇ।
ਕਿੱਥੇ ਪਾਉਣੀ ਆ?
ਲਿਆ।
ਸੁੰਡ ਪਾਉਣੀ ਆ ਜਿਹਦੇ ਆ ਮਣਕੇ ਜੇ ਪਾਤੇ ਆ ਤੇ ਖਸਖਾਸ ਪਾਤੀ ਆ, ਜਵੈਣ ਪਾਤੀ ਆ, ਇਹ ਆ ਮਗਜ ਵੀ ਪਾਤੇ ਆ, ਠੂਠੀ ਰਗੜ ਕੇ ਪਾਤੀ ਆ, ਕਾਜੂ, ਬਦਾਮ, ਛੁਹਾਰੇ, ਕਤੀਰਾ ਗੂੰਦ ਕਹਿਣ ਡਿਆ ਮੈਂ ਦੂਜੀ ਯਾਰ ਗੂੰਦਾਂ ਖਾਂਦਾ ਪਤਾ ਨਹੀਂ ਕਿਹੜੀ ਨੇ ਦੋ ਰੰਗੀਆਂ, ਇੱਕ ਲਾਲ ਇੱਕ ਚਿੱਟੀ ਗੂੰਦ, ਉਹ ਵੀ ਪਾਤੀਆਂ ਨੇ।
ਬਦਾਮ, ਛੁਹਾਰੇ।
ਠੀਕ ਆ ਜੀ, ਮੇਰਾ ਬਸ ਪੀਣ ਦਾ ਕੰਮ ਹੀ, ਮੈਂ ਪੀ ਗਿਆ ਬਸ, ਬਹੁਤ ਮਾਲ ਪੀਆ। ਫੁੱਲ ਮਖਾਣੇ ਵੀ ਸੱਚ ਪੀ ਕੇ ਪਾਤੇ। ਲੈ ਡੈਡੀ ਨੇ ਨਾ ਹੁਣ ਕੰਮ ਖਰਾਬ ਕਰਨਾ।
ਜ਼ਿਆਦਾ ਜ਼ਿਆਦਾ ਜ਼ੁਕਾਮ ਨਾ।
ਆ ਸੁੰਡ ਫੇਰ ਮਾਰ ਲਓ ਫੱਕਾ ਸੁੰਡ ਦਾ ਜ਼ੁਕਾਮ ਹੈ ਤੇ ਹੈਂ ਸੁੰਡ ਵੀ ਪਾਤੀ ਆ। ਬੜੀ ਸਤਾਉਂਦੀ ਲੈ ਵੀ ਡੈਡੀ ਨੂੰ ਇੰਨੀ ਸਤਾਉਂਦੀ ਨਾ, ਚੀਜ਼ੀ ਮੰਗਦੀ ਉਹਨੇ ਹੁਣ ਚੀਜ਼ੀ ਦਿੱਤੀ ਤੇ ਕਹਿੰਦੀ ਮੈਂ ਖਾਣੀ ਨਹੀਂ ਆ।
ਪਾਣਾ ਹੀ ਬੜਾ ਬੜਾ ਸਮਾਨ।
ਖਾ ਲਓ, ਖਾ ਲਾ ਮੇਵਾ। ਮੰਮੀ ਹੁਣ ਮਟੀਰੀਅਲ ਸਾਰਾ ਰਲਾਉਣ ਡੇ ਅਜੇ ਦੇਸੀ ਘਿਓ ਨਹੀਂ ਪਾਇਆ, ਪਾਉਣਾ ਅਜੇ। ਖੰਡ ਕਿਲੋ ਪਾਈ, ਮੰਮੀ ਕਹਿੰਦੀ ਘੱਟ ਆ। ਹੈਂ ਪਾ ਦਈਏ ਮੰਮੀ?
ਦੱਸਿਓ ਸਾਰਾ ਟੱਬਰ, ਸਾਰਾ ਟੱਬਰ ਆਪੋ ਆਪਣੇ ਘਰ ਦਾ ਕਹਿ ਦੱਸਿਓ।
ਹੈਂ ਹਾਂ ਸਹੀ ਗੱਲ ਹੈ। ਸਾਰੇ ਜਣੇ ਦੱਸਿਓ ਭਲਾ ਵੀ ਮਤਲਬ 2 ਚਮਚੇ ਵੱਧ ਖੰਡ ਪਾਉਣੀ ਚਾਹੀਦੀ ਜਾਂ 2 ਚਮਚੇ ਘੱਟ ਹੋਰ? ਹੈਂ ਦੱਸੋ ਮੰਮੀ।
ਅਜੇ ਉਹ ਵੀ ਪੈਣਾ ਵਿੱਚ।
ਸਹੀ ਗੱਲ, ਸਹੀ ਗੱਲ। ਤੇ ਉਹ ਕੀ ਭਲਾ ਹੁਣ?
ਅਸੀਂ ਕੱਦੂਆਂ ਦੇ ਮਗਜ ਵੀ ਪਾਏ ਆ।
ਤੇ ਆ ਕੀ ਇਹ ਆ ਕੀ ਆ?
ਇਹ
ਇਹ ਗੁੰਗੀ, ਉਹ ਮੂੰਗੀ, ਮੂੰਗੀ
ਐ ਸੋ ਮੂੰਗੀ। ਮੂੰਗੀ।
ਮੇਰੇ ਮੂੰਹ ਚੋਂ ਵੀ ਇਹ ਜੋ ਕਹਿੰਦਾ ਉਹ ਨਿਕਲ ਜਾਣ ਲੱਗਾ।
ਕਲੂੰਜੀ, ਕਲੂੰਜੀ,
ਮੈਂ ਮੂੰਗੀ ਉਹ ਕਹਿਣ ਡਈ।
ਹੈਂ ਕਲੌਂਜੀ, ਕਲੌਂਜੀ ਮੈਨੂੰ ਪਤਾ ਕਲੌਂਜੀ ਨਹੀਂ ਕਹਿੰਦੇ ਇਹਨਾਂ, ਮੈਨੂੰ ਪਤਾ ਮੂੰਗੀ।
ਕਲੂੰਜੀ।
ਕਲੌਂਜੀ ਤੇ ਹੁੰਦੀ ਆ ਅਚਾਰ ਚ ਪਾਉਣ ਵਾਲੀ।
ਕਲੌਂਜੀ ਹੋਰ ਹੁੰਦੀ ਆ, ਕਲੌਂਜੀ ਕਾਲੀ ਜਿਹੀ ਹੁੰਦੀ ਹੈ ਕਿ ਆ ਅਚਾਰ ਚ ਪਾਉਣਾ ਤੇ ਹਾਂ
ਅਚਾਰ ਚ ਪਾਉਣ ਵਾਲੀ।
ਕਾਲੀ ਜਿਹੀ ਚਾਹ ਪੱਤੀ ਵਾਲੀ।
ਆ ਉਹ ਵਾਲਾ ਘਿਓ ਅਸੀਂ ਜੋੜਿਆ ਜਿਹੜਾ ਮੰਮੀ ਹੁਣ ਪਾਉਂਦੇ ਆ,
ਹਾਂ।
ਇਹ ਘਰ ਜੋੜਿਆ ਦੇਸੀ ਘਿਓ ਇਹ। ਚੰਗਾ ਹੋਇਆ ਮੈਂ ਉਦੋਂ ਦਾ ਬਾਹਰ ਕੱਢ ਕੇ ਰੱਖਤਾ, ਨਹੀਂ ਤੇ ਇਹ ਤੇ ਹੁਣ ਚਮਚਿਆਂ ਨਾਲ ਵੀ ਨਹੀਂ ਨਿਕਲਣਾ ਹੈ ਮੰਮੀ।
ਹੁਣ ਉਦੋਂ ਥੋੜਾ ਨਰਮ ਹੋ ਗਿਆ ਨਾ।
ਇਹ ਉਹਦੇ ਵਿੱਚ ਹੁਣ ਮਿਕਸ ਕਰ ਦੇਣ ਲੱਗੇ। ਮਿਰਚ ਨਾਲ ਭਾਵੇਂ ਰਲੇ ਨਾ ਆਂਟੀ ਜੀ, ਇਹ ਭਾਵੇਂ ਰਲੇ ਨਾ,
ਹਾਂਜੀ, ਨਹੀਂ ਰਲ ਜਾਣਾ ਪੁੱਤ।
ਦੋਨਾਂ ਚ ਰਲਾਓਗੇ।
ਲੇਟ ਲਿਆਉਣੀ।
ਅਸਲ 'ਚ ਨਾ ਵੱਡੀ ਕੜਾਹੀ ਚਾਹੀਦੀ।
ਹੂੰ।
ਬਣ ਗਿਆ ਉਹ 6 ਕਿਲੋ ਕਿ ਨਹੀਂ?
ਜ਼ਿਆਦਾ ਹੋ ਜਾਣਾ।
ਹਨਾ ਜ਼ਿਆਦਾ ਹੋ ਜਾਣਾ ਨਾ, 2 ਕਿਲੋ ਤਾਂ ਘਿਓ ਹੀ ਹੈ ਸੱਚ।
ਘਿਓ 2 ਕਿਲੋ, ਮੂੰਗੀ 2 ਕਿਲੋ, ਦੂਜਾ ਸਮਾਨ ਦਾ।
4 ਕਿਲੋ, ਕਿਲੋ ਵੇਸਣ ਹੋ ਗਿਆ, 5 ਕਿਲੋ ਤੇ ਹੋ ਗਿਆ।
ਹਾਂ, ਦੂਜਾ ਸਮਾਨ।
ਲੈ ਵੀ ਮਿੱਤਰੋ, ਪੰਜਾਹਾਂ ਦਾ ਘਿਓ ਪਾਤਾ।
ਨਹੀਂ, ਜਿਹੜਾ ਮੰਮੀ ਬਾਜ਼ਾਰੋਂ ਲਿਆਂਦਾ ਉਹ ਵੀ ਪੈ ਗਿਆ।
ਉਹ ਵੀ ਸਾਰਾ ਪਾ।
ਅੱਛਾ ਅੱਛਾ, ਘਿਓ ਤਾਂ ਨਾ ਲਿਆਉਣਾ ਪਊਗਾ ਮੇਰੇ ਸਾਹ।
ਨਹੀਂ, ਹੋਰ ਹੈਗਾ ਇੱਕ ਡੱਬੇ 'ਚ।
ਲੈ ਉਹ 725 ਚ ਪੈ ਗਈ। ਓਏ ਉਹ ਕੀ ਹੋ ਗਿਆ ਓਏ?
ਆਉਣਾ ਉਹ
ਉਹ ਫੜੀ ਓਏ, ਹਲਾ ਹਲਾ ਹਲਾ।
ਨਹੀਂ ਅਸੀਂ ਨਹੀਂ।
ਨਹੀਂ ਨਹੀਂ, ਰੋਜ਼ਾ ਪਰ ਉਤਰਦੀ ਆਪੇ। ਇੱਕ ਮਿੰਟ ਫੜਿਆ ਹੀ ਮੈਂ। ਉਤਰ ਜਾਂਦੀ ਭਰਾਵਾ, ਉਤਰ ਜਾਂਦੀ। ਲੈ ਵੀ ਰਲ ਗਿਆ ਜੀ, ਕਰਾਤੀ। ਬਹਿ ਜਾ ਬਹਿ ਜਾ। ਰਲ ਗਿਆ ਨਾ ਹਨਾ?
ਹੂੰ।
ਹੋ ਗਿਆ ਸਹੀ। ਘਿਓ ਪੂਰਾ ਹੀ ਆਇਆ ਹਨਾ?
ਹਾਂ।
2 ਕਿਲੋ ਪੈ ਗਿਆ ਹਨਾ?
ਪੈ ਗਿਆ, ਪੈ ਗਿਆ।
ਇਹਦਾ ਮਤਲਬ ਇਹ ਬਣ ਗਈ, ਇਹ ਮੈਨੂੰ ਲੱਗਦਾ 7 ਕਿਲੋ ਦੇ ਲਾਗੇ ਜਾ ਕੇ ਬਣ ਗਿਆ ਕੰਮ ਹਨਾ?
ਹਾਂ, 7-8 ਕਿਲੋ ਬਣ ਗਈ।
7-8 ਕਿਲੋ ਬਣ ਗਈ ਨਾ। ਓਕੇ ਕੰਮ ਪੂਰਾ।
ਹੂੰ।
ਬਹਿ ਜਾ ਬਹਿ ਜਾ, ਕਰਾਤੀ। ਆਂਟੀ ਨੇ ਕਰਾਈ, ਬਹਿ ਜਾ ਬਹਿ ਜਾ ਕੇ। ਮਾਸੀ ਜੀ ਆ ਗਏ ਸੀਗੇ ਘਰੇ ਤੇ ਨਾਲ ਆ ਗਏ ਭਾਬੀ ਜੀ। ਤੇ ਚਲੋ ਇਹ ਵੀ ਉਹ ਬਣ ਗਿਆ ਸੀਗਾ, ਕੀ ਇਹਨੂੰ ਕਹਿੰਦੇ, ਵੇਸਣ ਜਾਂ ਕਿਰਨ ਦੀਦੀ ਵਾਸਤੇ ਜਿਹੜਾ ਬਣਾਉਣ ਡੇ ਸੀ ਪੰਜੀਰੀ, ਉਹ ਬਣ ਗਈ ਸੀਗੀ ਤੇ ਫਿਰ ਰੈਡੀ ਹੋ ਗਈ। ਮਤਲਬ ਖਲਾਰਾ ਖਲੂਰਾ ਟੋਟਲੀ ਸਾਂਭ ਲਿਆ ਸੀਗਾ ਸਾਰਾ। ਤੇ ਫਿਰ ਮਾਸੀ ਜੀ ਆ ਗਏ, ਫਿਰ ਉਹਨਾਂ ਲਾਗੇ ਘੜੀ ਬੈਠੇ, ਫਿਰ ਗੱਲਬਾਤ ਕੀਤੀ, ਕੁਝ ਪੁਰਾਣੀਆਂ ਯਾਦਾਂ ਤਾਜ਼ੀਆਂ ਕੀਤੀਆਂ ਮੰਮੀ ਨੇ ਆਪਣੀਆਂ, ਇਹ ਮਤਲਬ ਬਚਪਨ ਦੀਆਂ ਗੱਲਾਂ ਬਾਤਾਂ। ਤੇ ਹੁਣ ਚੱਲੇ ਨੇ ਹਰਗੁਣ ਦਾ ਨਾਪ ਦੇਣ ਵਾਸਤੇ ਚੱਲੇ ਨੇ, ਕਿਉਂਕਿ ਇਹਦਾ ਸਲਵਾਰ ਸੂਟ ਬਣਨਾ ਹੈ ਇਹਦਾ ਹਰਗੁਣ ਦਾ ਰੱਖੜੀ ਵਾਸਤੇ, ਤੇ ਉਹ ਇਹਦਾ ਤਿਆਰ ਕਰਵਾਉਣ ਵਾਸਤੇ ਚੱਲੇ ਆ। ਨਾਲ ਮੰਮੀ ਵੀ ਚੱਲੇ ਆ। ਲਾਈਟ ਆਫ ਆ, ਡੈਡੀ ਕਰ ਰਹੇ ਨੇ ਪਾਠ।
ਗਰੀਬ ਮਸਕੀਨ।
ਇੰਡੀਆ ਦਾ ਆ ਰਿਹਾ ਵਾ ਮੈਚ ਤੇ ਡੈਡੀ ਮੈਚ ਨਹੀਂ ਵੇਖਣ। ਜੇ ਅੱਜ ਦਾ ਵਲੌਗ ਵਧੀਆ ਲੱਗਾ ਜਾਂ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਫਿਰ।